ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਵਾਤਾਵਰਣ ਨੂੰ ਸਾਫ਼ ਸੁਥਰਾ ਅਤੇ ਬਚਾਉਣ ਦੇ ਲਈ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ, ਉਧਰ ਹੀ BLAKRURKAKALAN ਅਧੀਨ ਪੈਂਦੇ ਪਿੰਡਾਂ ਵਿੱਚ ਨਿਤ ਨਵੇਂ ਦਿਨ ਧੜੱਲੇ ਨਾਲ ਰੁੱਖ ਕੱਟਣ ਦਿੱਤਾ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਪਿੰਡ ਕਾਹਨਾਨ ਟੇਸੀਆਂ ਤੋਂ ਬਾਅਦ ਤਾਜ਼ਾ ਮਾਮਲਾ ਪਿੰਡ ਰੁੜਕੀ ਦਾ ਹੈ, ਜਿੱਥੋਂ ਦੀ ਨਵੀਂ ਚੁਣੀ ਪੰਚਾਇਤ ਨੇ ਵਿਕਾਸ ਕਾਰਜਾਂ ਦੀ ਥਾਂ ਪਿੰਡ ਵਿੱਚ ਪੁਰਾਣੇ ਰੁੱਖਾਂ ਦੀ ਵੱਡੇ ਪੱਧਰ ਤੇ ਕਟਾਈ ਕਰਕੇ ਪੰਚਾਇਤੀ ਕੰਮਾਂ ਦੀ ਸ਼ੁਰੂਆਤ ਵਿਨਾਸ਼ ਕਾਰਜਾਂ ਤੋਂ ਕੀਤੀ ਹੈ। ਜ਼ਿਕਰਯੋਗ ਹੈ ਕਿ ਨਵੀਂ ਬਣੀ ਸਰਪੰਚ ਸਾਹਿਬਾ ਦੇ ਪਤੀ ਵੱਲੋਂ ਕੁਝ ਲੋਕਾਂ ਨੂੰ ਨਾਲ ਲੈ ਕੇ ਪਿੰਡ ਦੇ ਪੁਰਾਣੇ ਵੱਡੇ ਛਾਂਦਾਰ ਦਰੱਖਤਾਂ ਨੂੰ, ਜਿਨ੍ਹਾਂ ਵਿੱਚ ਬੋਹੜ, ਪਿੱਪਲ ਆਦਿ ਸ਼ਾਮਲ ਹਨ, ਉਹਨਾਂ ਨੂੰ ਬਿਨਾਂ ਕੋਈ ਸਰਕਾਰੀ ਮਨਜ਼ੂਰੀ ਲਏ ਬੇਵਜ੍ਹਾ ਵੱਢ ਦਿੱਤਾ ਹੈ। ਇਸ ਸਬੰਧੀ ਪਿੰਡ ਦੇ ਸਰਪੰਚ ਸਾਹਿਬ ਤੋਂ ਬਾਰ-ਬਾਰ ਪੱਖ ਲੈਣ ਲਈ ਬਹੁਤ ਵਾਰ ਸੰਪਰਕ ਕੀਤਾ ਗਿਆ, ਪਰ ਉਹਨਾਂ ਵੱਲੋਂ ਕੋਈ ਵੀ ਪੱਖ ਨਹੀਂ ਦਿੱਤਾ ਗਿਆ। ਜਦੋਂ ਇਸ ਸਬੰਧੀ ਬੀਡੀਪੀਓ ਰੁੜਕਾ ਕਲਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਪਿੰਡ ਦੇ ਕੁਝ ਲੋਕਾਂ ਵੱਲੋਂ ਲਿਖਤੀ ਸ਼ਿਕਾਇਤ ਆਈ ਹੈ, ਜਿਸ ਦੀ ਜਾਂਚ ਕਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਿੰਡ ਰੁੜਕੀ ਦੇ ਪੰਚਾਇਤ ਸਕੱਤਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਰੁੜਕੀ ਪਿੰਡ ਦੀ ਨਵੀਂ ਚੁਣੀ ਪੰਚਾਇਤ ਨੇ ਆਪ ਮੁਹਾਰੇ ਹੋ ਬਿਨਾਂ ਪੰਚਾਇਤ ਸਕੱਤਰ ਤੋਂ ਹੀ ਇਹਨਾਂ ਦਰੱਖਤਾਂ ਨੂੰ ਕੱਟਣ ਦਾ ਮਤਾ ਕਿਸੇ ਪਿਛਲੀ ਤਰੀਕ ਵਿੱਚ ਪਾ ਲਿਆ ਹੈ, ਜੋ ਕਿ ਸਰਾਸਰ ਗੈਰਕਾਨੂੰਨੀ ਹੈ। ਇਸ ਪਏ ਗਏ ਮਤੇ ਦੇ ਸਰਪੰਚ ਸਾਹਿਬ ਅਤੇ ਪੰਚਾਇਤ ਮੈਂਬਰ ਖੁਦ ਜ਼ਿੰਮੇਵਾਰ ਹੋਣਗੇ। ਇਸ ਸਬੰਧੀ ਜੰਗਲਾਤ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ, ਪਰ ਉਹਨਾਂ ਦੀ ਢਿੱਲ ਮੱਠ ਦੇ ਚਲਦਿਆਂ ਉਹ ਅਜੇ ਤੱਕ ਮੌਕਾ ਦੇਖਣ ਵੀ ਨਹੀਂ ਆਏ। ਹੁਣ ਬਲਾਕ ਅਧਿਕਾਰੀ ਜਾਂ ਜੰਗਲਾਤ ਵਿਭਾਗ ਇਸ ਤੇ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਆਏ ਦਿਨ BLAKRURKAKALAN ਦੇ ਪਿੰਡਾਂ ਵਿੱਚ ਦਰੱਖਤ ਕੱਟਣ ਦੀਆਂ ਘਟਨਾ ਨੂੰ ਸਰਕਾਰ ਵੱਲੋਂ ਵਿਸ਼ੇਸ਼ ਕਦਮ ਚੁੱਕਣ ਦੀ ਲੋੜ ਹੈ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ BLAKRURKAKALAN ਦੇ ਅਧਿਕਾਰੀਆਂ ਅਤੇ ਪਿੰਡ ਤੱਗੜ ਦੀ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਨੰਬਰੀ ਸਾਮਲਾਟਾ ਉੱਪਰ ਨਜਾਇਜ਼ ਕਬਜ਼ੇ ਕਰਵਾਏ ਜਾ ਰਹੇ ਹਨ।
ਅੰਕਲ ਜੀ, ਕੀ ਨਾਂ ਤੁਹਾਡਾ?
ਦਲਜੀਤ ਸਿੰਘ।
ਤੁਸੀਂ ਅੱਜ ਮੀਡੀਆ ਨੂੰ ਬੁਲਾਇਆ ਜੀ ਪਿੰਡ ਵਿੱਚ, ਕੀ ਗੱਲ ਹੋਈ ਜੀ?
ਆਹ ਪਿੱਪਲ ਬੋਹੜਾਂ ਆਹ ਮੋਟੇ ਮੋਟੇ ਮੋਛੇ ਵੱਢੇ ਗਏ ਆ।
ਦਰਖਤ ਵੱਢੇ ਗਏ ਤੁਹਾਡੇ ਪਿੰਡ?
ਹਾਂਜੀ ਹਾਂਜੀ।
ਕਿੰਨੇ ਕੁ ਦਰਖਤ ਵੱਢੇ ਆ ਜੀ?
ਮੇਰੇ ਮੇਰੀ ਨਿਗਾਹ 'ਚ ਤਾਂ ਪੰਜ ਸੱਤ ਤਾਂ ਹੈਗੇ ਹੀ ਆ ਜੀ।
ਜਿਹੜੇ ਪੁਰਾਣੇ ਦਰਖਤ ਸੀਗੇ?
ਹਾਂਜੀ ਹਾਂਜੀ।
ਤੇ ਸਰ, ਇਹਨਾਂ ਨੂੰ ਕਿੰਨ ਵੱਢਿਆ ਜੀ?
ਇਹਨਾਂ ਨੂੰ ਪੰਚਾਇਤ ਨੇ ਵਢਾਏ ਆ।
ਅੱਛਾ ਜੀ।
ਹਾਂਜੀ।
ਕਿਹੜੀ ਪਿੰਡ ਰੁੜਕੀ ਦੀ?
ਪੰਚਾਇਤ, ਹਾਂਜੀ ਹਾਂਜੀ।
ਨਵੀਂ ਬਣੀ ਪੰਚਾਇਤ ਨੇ ਜੀ?
ਹਾਂਜੀ ਹਾਂਜੀ।
ਤੇ ਸਰ, ਇਹਦੇ ਬਾਰੇ ਕੋਈ ਨੌਲੇਜ ਹੈਗੀ ਆ ਵੀ ਇਹਨਾਂ ਨੇ ਮੰਨ ਲਓ ਮਨਜ਼ੂਰੀ ਲੈ ਕੇ ਵਢਾਏ ਕਿ ਬਿਨਾਂ ਮਨਜ਼ੂਰੀ?
ਇਹ ਸਾਨੂੰ ਇਹਦੇ ਬਾਰੇ ਪੰਚਾਇਤ ਨੂੰ ਪਤਾ ਹੋਊਗਾ ਵੀ ਜਾਣੀ ਉਹ ਕਹਿੰਦੇ ਵੀ ਉਹਨੇ ਹੀ ਵਢਾਏ ਆ।
ਅੱਛਾ ਜੀ। ਤੇ ਕਿੰਨੇ ਕੁ ਦਿਨ ਹੋ ਗਏ ਜੀ ਵੱਢਦੇ ਨੂੰ ਇਹਨਾਂ ਨੂੰ?
ਪੰਚਾਇਤ ਨੇ। ਹਾਂਜੀ।
ਕਿੰਨੇ ਕੁ ਦਿਨ ਹੋ ਗਏ ਵੱਢਦਿਆਂ ਨੂੰ?
ਇਹਨਾਂ ਨੂੰ ਹੋ ਗਿਆ ਚਾਰ ਪੰਜ ਦਿਨ।
ਠੀਕ ਆ।
ਹਾਂਜੀ।
ਤੇ ਇਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ ਵੀ ਪਿੰਡ ਵਾਲਿਆਂ ਨੇ ਵੀ ਤੁਸੀਂ ਆਹ ਪੁਰਾਣੇ ਦਰਖਤ ਵੱਢੀ ਜਾਂਦੇ ਆ?
ਰੋਕਿਆ ਨਹੀਂ ਕਿਸੇ ਨੇ।
ਠੀਕ ਆ।
ਹਾਂਜੀ।
ਤੇ ਕੀ ਮੰਗ ਕਰਦੇ ਆ ਜੀ ਹੁਣ?
ਇਹ ਜਿਹਨੇ ਵੀ ਵੱਢੇ ਆ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਵੀ ਜਿਨ੍ਹਾਂ ਨੇ ਪੁਰਾਣੇ ਪੁਰਾਤਨ ਦਰਖਤ ਵੱਢੇ, ਉਹਨਾਂ ਦਾ ਨੁਕਸਾਨ ਕੀਤਾ।
ਹਾਂਜੀ ਹਾਂਜੀ, ਕਿਸੇ ਨੇ ਵੀ ਵੱਢੇ ਆ ਜਾਂ।
ਹਾਂਜੀ। ਤੇ ਸੁਣਨ ਵਿੱਚ ਆਇਆ ਜੀ ਤੁਹਾਡੇ ਪਿੰਡ ਕੱਲ ਅਧਿਕਾਰੀ ਵੀ ਆਏ ਸੀ ਮੌਕਾ ਦੇਖਣ, ਇਹਦੇ ਬਾਰੇ ਕੋਈ ਨੌਲੇਜ ਹੈਗੀ ਤੁਹਾਨੂੰ ਜੀ ਕੋਈ?
ਇਹਦੇ ਬਾਰੇ ਨਹੀਂ ਨੌਲੇਜ ਹੈਗੀ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਸਰ, ਧੰਨਵਾਦ ਜੀ।
ਭਾਈ, ਕੀ ਨਾਂ ਜੀ ਤੁਹਾਡਾ?
ਅਸ਼ੋਕ ਕੁਮਾਰ, ਪੰਚਾਇਤ ਸੈਕਟਰੀ।
ਇਹ ਸਰ, ਕਿਹੜਾ ਪਿੰਡ ਰੁੜਕੀ ਆ, ਉਹ ਤੁਹਾਡੇ ਅਧੀਨ ਆਉਂਦਾ ਜੀ?
ਹਾਂਜੀ ਹਾਂਜੀ।
ਓਕੇ ਸਰ, ਪਿੰਡ ਰੁੜਕੀ ਦੇ ਵਿੱਚ ਕਿਹੜੇ ਆਪਣੇ ਰਾਖਵੇਂ ਦਰਖਤ ਹੁੰਦੇ ਆ, ਜਿੱਦਾਂ ਕਿ ਬੋਹੜ, ਪਿੱਪਲ, ਉਹ ਵੱਡੀ ਮਾਤਰਾ ਵਿੱਚ ਵੱਢੇ ਗਏ ਆ।
ਜੀ ਜੀ। ਜੀ।
ਕੀ ਇਹ ਮਾਮਲਾ ਤੁਹਾਡੇ ਧਿਆਨ ਵਿੱਚ ਆ?
ਮੇਰੇ ਪਰਸੋਂ ਧਿਆਨ 'ਚ ਆਇਆ ਜੀ ਇਹ, ਅਤੇ ਅਸੀਂ ਉਹ ਮੌਕੇ 'ਤੇ ਜਾ ਕੇ ਕੰਮ ਰੁਕਵਾ ਤਾ ਹੈਗਾ ਅਤੇ ਹੁਣ ਕੰਮ ਬੰਦ ਆ ਉੱਥੇ, ਅਤੇ ਉਹ ਬਿਨਾਂ ਪਰਮਿਸ਼ਨ ਤੋਂ ਵੱਢੇ ਆ ਉਹਨੇ।
ਹੂੰ। ਅੱਛਾ, ਮੰਨ ਲਓ ਪੰਚਾਇਤ ਦੀ ਜਾਂ ਉੱਦਾਂ ਕਿਸੇ ਪਾਸੇ ਕੋਈ ਮਨਜ਼ੂਰੀ ਨਹੀਂ ਲਈ ਪੰਚਾਇਤ ਨੇ?
ਨਹੀਂ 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 ਲਈ ਹੈਗੀ ਮਨਜ਼ੂਰੀ।
ਦਫ਼ਤਰ ਵੱਲੋਂ ਕੋਈ ਮਨਜ਼ੂਰੀ ਨਹੀਂ ਹੈ।
ਨਹੀਂ ਜੀ, ਨਹੀਂ ਕੋਈ ਮਨਜ਼ੂਰੀ
ਤੇ ਸਰ, ਇਹਦੇ ਸੰਬੰਧ ਵਿੱਚ ਕੋਈ ਮਤਾ ਵਗੈਰਾ ਪਾਇਆ?
ਨਹੀਂ।
ਕਿਉਂਕਿ ਉੱਥੇ ਪੁੱਛਣ ਤੋਂ ਆਇਆ ਜੀ, ਉਹ ਕਹਿੰਦੇ ਅਸੀਂ ਮਤਾ ਪਾਇਆ ਆ।
ਨਹੀਂ, ਮਤਾ ਮੇਰੇ ਤੋਂ ਹੀ ਪਾਉਣਾ ਸੀ, ਨਹੀਂ ਪਾਇਆ ਨਹੀਂ, ਮੇਰੇ ਤੋਂ ਤਾਂ ਨਹੀਂ ਮਤਾ ਪਾਇਆ ਉਹਨੇ।
ਮਤਲਬ ਤੁਹਾਡੇ ਵੱਲੋਂ ਕੋਈ ਮਤਾ ਨਹੀਂ ਪਾਇਆ ਗਿਆ।
ਨਹੀਂ ਨਹੀਂ ਪਾਇਆ ਗਿਆ ਮੇਰੇ ਤੋਂ।
ਤੇ ਸਰ, ਐਨ ਜੀ ਟੀ ਵੱਲੋਂ ਕੋਈ ਜਾਂ ਵਣ ਵਿਭਾਗ ਵੱਲੋਂ ਕੋਈ ਮਨਜ਼ੂਰੀ ਹੋਈ ਹੋਵੇ?
ਨਹੀਂ ਨਹੀਂ ਜੀ।
ਤੇ ਸਰ, ਕੀ ਪੰਚਾਇਤ ਆਪਣੀ ਮਨਮਰਜ਼ੀ ਨਾਲ ਜਿਹੜੇ ਰਾਖਵੇਂ ਦਰਖਤ ਆ ਆਪਣੇ ਸ਼ਾਨ ਆ ਆਪਣੇ ਪਿੰਡਾਂ ਦੀ, ਕੀ ਇਹ ਵੱਢ ਸਕਦੇ ਆ?
ਜੀ ਜੀ। ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਬਿਨਾਂ ਪ੍ਰਵਾਨਗੀ ਤੋਂ ਨਹੀਂ ਵੱਢੇ ਜਾ ਸਕਦੇ, ਖਾਸ ਕਰਕੇ ਬੋਹੜ ਅਤੇ ਪਿੱਪਲ ਦੇ ਦਰੱਖਤ ਵੱਢੇ ਨਹੀਂ ਜਾ ਸਕਦੇ।
ਤੇ ਅੱਛਾ ਜੀ, ਠੀਕ ਆ।
ਅਤੇ ਉਹਨੇ ਕੋਈ ਕਾਗਜ਼ੀ ਕਾਰਵਾਈ ਨਹੀਂ ਕੀਤੀ ਅਤੇ ਅਸੀਂ ਉਹਨਾਂ ਨੂੰ ਸਟਰੋਂਗਲੀ ਰੋਕਤਾ ਹੈਗਾ।
ਹੂੰ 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 ਹੂੰ।
ਫਿਲਹਾਲ ਕੰਮ ਬੰਦ ਆ ਉਹਨਾਂ ਦਾ। ਅਤੇ
ਤੇ ਸਰ, ਇੱਕ ਗੱਲ ਹੋਰ ਸੀ ਦੇਖਣ ਦੇ ਵਿੱਚ ਆਈ, ਜਿੱਦਾਂ ਕਿ ਪਿੱਛੇ ਜੇ ਵੀ ਬਲਾਕ ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ, ਜਿਹੜੇ ਚੁਣੇ ਹੋਏ ਮੈਂਬਰ ਆ ਉਹੀ ਮੀਟਿੰਗਾਂ ਵਿੱਚ ਜਾਂ ਕੰਮਾਂ ਕਾਰਾਂ ਦੇ ਵਿੱਚ ਹਿੱਸਾ ਲੈ ਸਕਦੇ ਆ।
ਜੀ। ਜੀ ਜੀ ਜੀ।
ਕੀ ਕਿਸੇ ਦਾ ਪਤੀ ਜਾਂ ਕਿਸੇ ਦਾ ਬੇਟਾ ਇੱਦਾਂ ਦੇ ਕੰਮਾਂ ਦੇ ਵਿੱਚ, ਪੰਚਾਇਤੀ ਕੰਮਾਂ 'ਚ ਹਿੱਸੇਦਾਰੀ ਲੈ ਸਕਦਾ ਆ?
ਨਹੀਂ, ਨਹੀਂ ਲੈ ਸਕਦਾ ਜੀ, ਨਹੀਂ ਲੈ ਸਕਦਾ।
ਠੀਕ ਹੈ, ਠੀਕ।
ਸਿਰਫ ਚੁਣੇ ਹੋਏ ਨੁਮਾਇੰਦੇ ਉਮੀਦਵਾਰ ਹੀ ਮੀਟਿੰਗ ਦੇ ਵਿੱਚ ਆ ਸਕਦੇ ਆ। ਅਸੀਂ ਜੋ ਏਜੰਡਾ ਨੋਟਿਸ ਕਰਦੇ ਉਹ 'ਤੇ ਸਪੈਸ਼ਲ ਨੋਟ ਦਿੱਤਾ ਹੋਇਆ, ਸਿਰਫ ਚੁਣੇ ਹੋਏ ਉਮੀਦਵਾਰ ਹੀ ਮੀਟਿੰਗ ਦੇ ਵਿੱਚ ਭਾਗ ਲੈ ਸਕਦੇ ਆ ਜੀ।
ਹੂੰ ਹੂੰ। ਠੀਕ ਹੈ। ਤੇ ਸਰ, ਉੱਥੇ ਅੰਦਾਜ਼ਾ ਦੱਸ ਸਕਦੇ ਆ ਵੀ ਕਿੰਨੀਆਂ ਕੁ ਥਾਵਾਂ 'ਤੇ ਦਰਖਤ ਕੱਟੇ ਗਏ ਆ?
ਉੱਥੇ ਮੇਰੀ ਜਿਹੜੀ ਨੌਲੇਜ ਹੈਗਾ ਉਹ ਪੰਚਾਇਤ ਘਰ ਔਰ ਜਨਰਲ ਸ਼ਮਸ਼ਾਨ ਘਾਟ।
ਠੀਕ ਆ, ਕਿਉਂਕਿ ਪਿੰਡ ਵਾਸੀਆਂ ਦਾ ਸੀਗਾ ਵੀ ਪਿੰਡ ਵਿੱਚ ਜਿੰਨੇ ਥੜੇ ਸੀਗੇ, ਰਾਖਵੇਂ ਦਰਖਤ ਸੀਗੇ, ਪਿੰਡ ਵਿੱਚ ਸੱਤਾਂ ਅੱਠਾਂ ਥਾਂ 'ਤੇ ਇਹ ਕੱਟੇ ਗਏ ਆ ਤੇ ਵੱਡੀ ਮਾਤਰਾ ਵਿੱਚ ਕੱਟੇ ਗਏ।
ਜੀ। ਜੀ। ਬਟ ਮੈਂ ਹਲੇ ਦੋ ਜਗ੍ਹਾ 'ਤੇ ਦੇਖਿਆ ਹੈਗਾ ਜੀ।
ਹੂੰ।
ਬਾਕੀ ਮੈਂ ਅੱਜ ਮੀਟਿੰਗ ਰੱਖੀ ਆ, ਉੱਥੇ ਮੈਂ ਜਾ ਰਿਹਾ, ਮੈਂ ਜਾ ਕੇ ਪੁੱਛਦਾ ਸਾਰੀ ਪੰਚਾਇਤ ਨੂੰ, ਤੁਸੀਂ ਬਿਨਾਂ ਪਰਮਿਸ਼ਨ ਤੋਂ ਇਹ ਦਰੱਖਤ ਕਿਉਂ ਵੱਢੇ ਆ?
ਠੀਕ ਹੈ,
ਇਹ ਕੋਈ ਮਤਾ ਪਵਾਇਆ?
ਠੀਕ ਹੈ।
ਮਤਾ ਤਾਂ ਪਵਾਇਆ ਨਹੀਂ, ਨਾ ਹੀ ਪਾਉਣਾ ਸੀਗਾ।
ਹੂੰ ਹੂੰ। ਠੀਕ ਹੈ,
ਮੇਰੇ ਨਾਲ ਕੋਈ ਰਾਬਤਾ ਨਹੀਂ ਕਾਇਮ ਕੀਤਾ ਉਹਨੇ।
ਠੀਕ ਹੈ ਸਰ, ਧੰਨਵਾਦ ਸਰ ਬਾਬਾ ਜੀ।
ਹਾਂਜੀ, okay, thank you, thank you.
Video ਸਾਹਿਬ, ਪਿੰਡ ਰੁ- ਅਹ ਪਿੰਡ ਰੁੜਕੀ ਦੇ ਵਿੱਚ ਸਰ ਕੁਝ ਦਰਖਤ ਕੱਟੇ ਗਏ ਆ, ਤੇ ਸਰ ਕੀ ਇਸ ਸੰਬੰਧੀ ਤੁਹਾਨੂੰ ਕੋਈ ਜਾਣਕਾਰੀ ਪ੍ਰਾਪਤ ਹੋਈ ਜੀ?
ਹਾਂ, ਸਾਡੇ ਧਿਆਨ 'ਚ ਆਇਆ ਅਤੇ ਅੱਜ ਗ੍ਰਾਮ ਪੰਚਾਇਤ, ਸਾਬਕਾ ਗ੍ਰਾਮ ਪੰਚਾਇਤ ਨੇ ਲਿਖਤੀ ਰੂਪ 'ਚ ਵੀ ਧਿਆਨ 'ਚ ਲਿਆਂਦਾ। ਇਸ ਸੰਬੰਧ 'ਚ ਅਸੀਂ ਸਾਡੇ ਦਫ਼ਤਰ ਦੇ ਐਸ ਸੀ ਪੀ ਓ ਦੀ ਡਿਊਟੀ ਬਕਾਇਦਾ ਤੌਰ 'ਤੇ ਉਹਦੀ ਪੜਤਾਲ ਵਾਸਤੇ ਲਾਈ ਹੈ। ਉਹਦੀ ਰਿਪੋਰਟ ਆਉਣ 'ਤੇ ਕਾਰਵਾਈ ਕੀਤੀ ਜਾਊ।
ਸਰ, ਜੋ ਇਹ ਦਰਖਤ ਵੱਢੇ ਗਏ ਆ, ਕੀ ਇਸ ਸੰਬੰਧੀ ਇਹਨਾਂ ਨੇ ਕੋਈ ਅਗਾਊਂ ਪਰਮਿਸ਼ਨ ਲਈ ਆ ਬਲਾਕ ਤੋਂ ਕੋਈ ਜੀ, ਅਹ, ਜੋ ਨਵੀਂ ਪੰਚਾਇਤ ਆ?
ਅਜੇ ਤੱਕ ਸਾਡੇ ਕੋਲ ਕੋਈ ਨਹੀਂ ਲੈਤੀ ਗਈ ਪਰਮਿਸ਼ਨ, ਕੋਈ ਨਹੀਂ ਗੀ, ਅਤੇ ਇਹਦਾ ਬਸ ਸਿਰਫ ਸਾਨੂੰ ਸ਼ਿਕਾਇਤ ਹੀ ਪ੍ਰਾਪਤ ਹੋਈ ਹੈ ਅੱਜ।
ਸਰ, ਕੀ ਕੋਈ ਨਵੀਂ ਪੰਚਾਇਤ ਜਾਂ ਪੰਚਾਇਤ ਦੀ ਪੰਚਾਇਤੀ ਦੇ ਘਰ ਵਾਲੇ ਕਿਹੜੇ ਆ, ਕੀ ਇਦਾਂ ਦੀ ਕੋਈ ਕਟਾਈ ਪਿੰਡ ਦੇ ਵਿੱਚ ਕਿਹੜੇ ਪੁਰਾਣੇ ਦਰਖਤ ਆ ਜਿਨ੍ਹਾਂ ਨੂੰ ਸਰਕਾਰ ਵੱਲੋਂ ਵੀ ਰਾਖਵਾਂ ਕੀਤਾ ਗਿਆ ਆ, ਕੀ ਉਹਦੀ ਕਰ ਸਕਦੇ ਜੀ ਇਹ?
ਨਹੀਂ, ਗ੍ਰਾਮ ਪੰਚਾਇਤ ਕਰ ਸਕਦੀ ਹੈ ਆਪਦੇ ਉਹ ਰੂਲਾਂ ਦੇ ਤਹਿਤ, ਐਕਟ ਦੇ ਤਹਿਤ, ਆਪਦੀ ਬਾਕੀ ਮਤਾ ਪਾ ਕੇ ਜੋ ਰੂਲ ਨੇ ਉਹਦੇ ਮੁਤਾਬਕ ਉਹ ਕਾਰਵਾਈ ਕਰਨੀ ਬਣਦੀ ਹੈ।
ਬਿਨਾਂ ਰੂਲਾਂ ਤੋਂ ਨਹੀਂ ਕਰ ਸਕਦੇ?
ਬਿਨਾਂ ਰੂਲਾਂ ਤੋਂ ਨਹੀਂ।
ਸਰ, ਦੇਖਿਆ ਗਿਆ ਹੈ ਕਿ ਬਲਾਕ ਰੁੜਕਾ ਕਲਾਂ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਦਰਖਤਾਂ ਦੀਆਂ ਕਟਾਈਆਂ ਹੋ ਚੁੱਕੀਆਂ, ਜਿਨ੍ਹਾਂ ਵਿੱਚ ਪਿੰਡ ਕਾਹਨਾ ਢੇਸੀਆਂ ਤੋਂ ਵੀ ਇੱਕ ਪਿੱਛੇ ਜਿਹੇ ਕਾਫੀ ਮਾਮਲਾ ਭਖਿਆ ਸੀ, ਪੰਜਾਹ ਸੱਠ ਦਰਖਤ ਵੱਢ ਦਿੱਤੇ ਸੀ, ਤੇ ਉਸ ਤੋਂ ਬਾਅਦ ਸਰ ਹੁਣ ਰੁੜਕੀ ਦੇ ਵਿੱਚ ਕੱਟੇ ਗਏ ਆ। ਕਿ ਇਹਨਾਂ ਨੂੰ ਪ੍ਰਸ਼ਾਸਨ ਦਾ ਜਾਂ ਬਲਾਕ ਦਾ ਕੋਈ ਡਰ ਨਹੀਂ ਅਫਸਰਾਂ ਦਾ?
ਬਕਾਇਦਾ ਤੌਰ 'ਤੇ ਤੇ ਕਾਰਵਾਈ ਕੀਤੀ ਜਾਊਗੀ, ਜੋ ਵੀ ਕੋਈ ਰੂਲਾਂ ਤੋਂ ਉਲਟ ਜਾਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਇਸ।
ਸਰ, ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਅਗਾਊਂ ਜੇ ਇਹੋ ਜਿਹਾ ਕੁਝ ਕਾਰਵਾਈ ਹੁੰਦੀ ਤਾਂ?
ਤਾਂ ਉਹ ਧਿਆਨ 'ਚ ਲਿਆਉਣਾ ਬਣਦਾ ਹੈਗਾ ਵੀ ਤਾਂ ਜੋ ਕਿ ਇਹਨੂੰ ਅੱਗੇ ਤੋਂ ਰੋਕਿਆ ਜਾ ਸਕੇ। ਵਾਤਾਵਰਨ ਪ੍ਰਤੀ ਲੋਕਾਂ ਨੂੰ ਵੀ ਇਹਦਾ ਦੱਸਿਆ ਜਾਊਗਾ ਵੀ ਇਹਨੂੰ ਸੰਭਾਲਣ ਦੀ ਲੋੜ ਹੈ, ਨਾ ਕਿ ਇਹਨੂੰ ਵਾਤਾਵਰਨ ਨੂੰ ਖਰਾਬ ਕਰਨ ਦੀ ਪਲਾਂਟੇਸ਼ਨ ਦੀ ਕਟਾਈ ਨਾ ਕੀਤੀ ਜਾਵੇ ਅਤੇ ਵੱਧ ਤੋਂ ਵੱਧ ਪਲਾਂਟੇਸ਼ਨ ਕੀਤੀ ਜਾਵੇ ਪਿੰਡਾਂ 'ਚ।
ਠੀਕ ਹੈ ਸਰ, ਧੰਨਵਾਦ ਸਰ।